ਮਲੇਰਕੋਟਲੇ ਵਿਖੇ ਬਹੁਤ ਭਾਰੀ ਇਕੱਠ ਸੀਗਾ, ਸੋ ਕਾਫੀ ਵੱਡਾ ਭਰਵਾਂ ਹੁੰਗਾਰਾ।
ਹੂੰ
ਔਰ ਹੁਣ ਸੁਖਬੀਰ ਸਿੰਘ ਬਾਦਲ ਨੂੰ ਇਹ ਅਹਿਸਾਸ ਹੋਣਾ ਚਾਹੀਦਾ ਹੈਗਾ ਵੀ ਇਕਬਾਲ ਸਿੰਘ ਝੁੰਦਾ ਵਰਗੇ ਇੱਕ ਸਿਆਣੇ, ਸੁਚੱਜੇ ਤੇ ਟਕਸਾਲੀ ਅਕਾਲੀ ਨੂੰ ਗਵਾਉਣ ਦਾ ਕਿੰਨਾ ਨੁਕਸਾਨ ਹੁੰਦਾ ਹੈਗਾ।
ਹੂੰ
ਇਹਦੇ ਚੋਂ ਪੰਥ ਦੀ ਨਬਜ਼ ਪਹਿਚਾਣੀ ਜਾ ਸਕਦੀ ਹੈ ਵੀ ਘੱਟੋ ਘੱਟ ਪੰਥ ਦਾ 75% ਹਿੱਸਾ ਹੈ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਦੀ ਰਾਜਨੀਤੀ ਤੋਂ ਤੰਗ ਆ ਗਿਆ।
ਹੂੰ ਜੀ। ਇੱਥੇ
ਇੱਕ ਸਾਡੇ ਕੋਲ ਰਿਪੋਰਟ ਆਈ ਹੈਗੀ ਆ ਵੀ ਭਾਰਤੀ ਜਨਤਾ ਪਾਰਟੀ ਨੇ 40 ਲੱਖ ਵੋਟਰ ਆ, ਉਹਨਾਂ ਨੇ ਨਾ ਆਪਣਾ ਜਿਹੜਾ ਪੈਟ ਵਰਕਰ ਆ ਉਹ ਵੋਟਰ ਨਿਸ਼ਾਨਦੇਹੀ ਕਰ ਲਈ ਹੈਗੀ ਆ।
ਹੂੰ ਹੂੰ ਹੂੰ
ਉਹ ਵੋਟਰ ਮਹਾਰਾਸ਼ਟਰ ਵਿੱਚ ਵੀ ਵੋਟਾਂ ਪਾਉਂਦਾ, ਉਹ ਵੋਟਰ ਹਰਿਆਣੇ 'ਚ ਵੀ ਵੋਟਾਂ ਪਾਉਂਦਾ। ਹੁਣ ਉਹੀ ਵੋਟਰ ਆ ਜਿਹੜਾ ਪੱਛਮੀ ਬੰਗਾਲ 'ਚ ਤਬਦੀਲ ਹੋ ਰਿਹਾ, ਉਹੀ ਵੋਟਰ ਪੰਜਾਬ 'ਚ ਵੀ ਆਏਗਾ। ਉਹਨਾਂ ਨੇ ਆਪਣੇ RSS ਤੇ ਭਾਜਪਾ ਦੇ 40 ਲੱਖ ਵੋਟਰਾਂ ਦਾ ਵੋਟਰ ਕਾਰਡ ਹਰੇਕ ਸਟੇਟ 'ਚ ਬਣਾ ਲਏ ਹੋਏ ਆ, ਹਰੇਕ ਸਟੇਟ 'ਚ ਉਹਨਾਂ ਦੇ ਆਧਾਰ ਕਾਰਡ ਬਣਾ ਲਏ ਹੋਏ ਆ, ਕਿਉਂਕਿ ਹੁਣ ਜਦੋਂ ਇੱਕ ਵਾਰੀ ਆਧਾਰ ਕਾਰਡ ਬਣ ਗਿਆ ਉਹਨਾਂ ਬੰਦਿਆਂ ਨੂੰ ਵਾਪਸ ਸੈਂਟਰ ਵਿੱਚ ਜਾਣ ਦੇ ਉਹਨਾਂ ਦੀ ਫੋਟੋਆਂ ਤੇ ਫਿੰਗਰਪ੍ਰਿੰਟ ਹੈਗੇ ਆ, ਸਿਰਫ ਸੈਂਟਰ 'ਚੋਂ ਪ੍ਰਿੰਟ ਹੀ ਕਰਨਾ ਵੀ ਇਹਦਾ ਐਡਰੈਸ ਕੋਈ ਪੱਛਮੀ ਬੰਗਾਲ ਦਾ ਪਾ ਕੇ ਉੱਥੋਂ ਦਾ ਕਰ ਦਿਓ ਜਾਂ ਇਹਦਾ ਐਡਰੈਸ ਹਰਿਆਣੇ ਦਾ ਪਾ ਕੇ।
ਹੂੰ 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 ਜੀ। ਮਤਲਬ ਇਦਾਂ ਦਾ ਸੰਭਵ ਹੈਗਾ ਹੈ ਜਾਂ ਇਹਦੇ ਬਾਰੇ?
ਹਾਂਜੀ, ਹੋ ਰਿਹਾ ਜੀ, ਹੋ ਰਿਹਾ। ਇਹ ਰਿਪੋਰਟਾਂ ਆ ਰਹੀਆਂ ਨੇ ਵੀ ਉਹ ਲਗਾਤਾਰ ਇਸ ਤਰ੍ਹਾਂ ਹੁਣ ਕਰ ਰਹੇ ਨੇ।
ਜੀ ਜੀ। ਹੂੰ ਹੂੰ ਤੇ ਦੂਜੇ ਬੰਨੇ ਆਪਾਂ ਗੱਲਬਾਤ ਕਰ ਲੈਨੇ ਹੁਣ ਭਰਤੀ ਕਮੇਟੀ ਜੋ ਕਿ Akal takth sahib ਵੱਲੋਂ ਬਣਾਈ ਗਈ ਸੀ, ਜਿਸ ਦੇ ਵਿੱਚ ਪਹਿਲਾਂ 7 ਮੈਂਬਰ ਸੀ ਔਰ 2 ਮੈਂਬਰ ਪਤਾ ਨਹੀਂ ਕਿਹੜੇ ਪ੍ਰੈਸ਼ਰ ਦੇ ਅਧੀਨ, ਜਿਸ ਦੇ ਵਿੱਚ ਭਾਈ ਹਰਜਿੰਦਰ ਸਿੰਘ ਧਾਮੀ ਹੋਣੀ ਤੇ ਕਿਰਪਾਲ ਸਿੰਘ ਬਡੂੰਗਰ ਹੋਣੀ, ਉਹ ਅਸਤੀਫਾ ਦੇ ਜਾਂਦੇ ਨੇ। ਪਰ ਉਸ ਤੋਂ ਬਾਅਦ ਜਿਹੜੇ ਨੇ 5 ਜਿਹੜੇ ਨੇ ਉਹ ਡਟੇ ਰਹਿੰਦੇ ਨੇ। ਉਹਨਾਂ ਨੇ ਕਿਹਾ ਕਿ ਅਸੀਂ Akal takth sahib ਦੇ ਹੁਕਮਾਂ ਨੂੰ ਜਿਹੜਾ ਹੈ ਅੱਗੇ ਲੈ ਕੇ ਚੱਲਾਂਗੇ। ਵੱਡੇ ਇਕੱਠ ਪਿਛਲੇ ਦਿਨੀ ਜਿਹੜੇ ਨੇ ਦੇਖਣ ਨੂੰ ਮਿਲੇ ਹੈਗੇ ਨੇ, ਜਿਸ ਦੇ ਵਿੱਚ ਮਲੇਰਕੋਟਲਾ ਦਾ ਇਕੱਠ ਜਿਹੜਾ ਸ਼ਾਨਦਾਰ ਸੀ, ਜਿਸ ਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਜਿਹੜੀ ਭਰਤੀ ਹੋਈ ਹੈਗੀ। ਦੂਜੇ ਬੰਨੇ ਜਲੰਧਰ ਦੇ ਵਿੱਚ ਵੀ ਵੱਡਾ ਇਕੱਠ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ। ਸੰਗਰੂਰ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੈ ਮੀਟਿੰਗ ਜਿਹੜੀ ਇੱਕ ਤਰ੍ਹਾਂ ਦੇ ਜਾਂ ਕਹਿ ਲਈਏ ਕਿ ਇੱਕ ਇਕੱਠ ਹੋਰ ਜਿਹੜਾ ਹੈ ਹੋਣ ਜਾ ਰਿਹਾ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ? ਦੂਜੇ ਬੰਨੇ ਅਕਾਲੀ ਦਲ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਭੂੰਦੜ, ਉਹਨਾਂ ਦੇ ਵੱਲੋਂ ਦੁਬਾਰਾ ਇੱਕ ਵਾਰੀ ਅਪੀਲ ਕੀਤੀ ਗਈ ਕਿ ਤੁਸੀਂ ਆ ਕੇ ਇੱਧਰ ਸਾਡੇ ਕੋਲੋਂ ਪਰਚੀਆਂ ਲਓ ਜਾਂ ਤੁਸੀਂ ਇੱਧਰਲੇ ਬੰਨੇ ਆ ਜਾਓ। ਕਿਵੇਂ ਦੇਖਦੇ ਹੋ?
ਹਾਂਜੀ, ਸੋ ਮਲੇਰਕੋਟਲੇ ਵਿਖੇ ਬਹੁਤ ਭਾਰੀ ਇਕੱਠ ਸੀਗਾ, ਸੋ ਕਾਫੀ ਵੱਡਾ ਭਰਵਾਂ ਹੁੰਗਾਰਾ।
ਹੂੰ
ਔਰ ਹੁਣ ਸੁਖਬੀਰ ਸਿੰਘ ਬਾਦਲ ਨੂੰ ਇਹ ਅਹਿਸਾਸ ਹੋਣਾ ਚਾਹੀਦਾ ਹੈਗਾ ਵੀ ਇਕਬਾਲ ਸਿੰਘ ਝੁੰਦਾ ਵਰਗੇ ਇੱਕ ਸਿਆਣੇ, ਸੁਚੱਜੇ ਤੇ ਟਕਸਾਲੀ ਅਕਾਲੀ ਨੂੰ ਗਵਾਉਣ ਦਾ ਕਿੰਨਾ ਨੁਕਸਾਨ ਹੁੰਦਾ ਹੈਗਾ, ਹਨਾ।
ਹੂੰ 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 ਹੂੰ
ਸੋ ਉਹਨਾਂ ਦੀ ਅਗਵਾਈ ਹੇਠ ਮਲੇਰਕੋਟਲਾ ਵਿਖੇ ਬਹੁਤ ਵੱਡਾ ਇਕੱਠ ਹੋਇਆ, ਵੱਡੀਆਂ ਪੰਥਕ ਸ਼ਖਸੀਅਤਾਂ ਆਈਆਂ, ਪੰਜ ਮੈਂਬਰੀ ਕਮੇਟੀ ਨੇ ਵੱਡੀ ਪੱਧਰ ਤੇ ਜਿਹੜੀ ਭਰਤੀ ਹੋਣ ਦਾ ਜਿਹੜਾ ਦਾਅਵਾ ਹੈਗਾ ਕਰਿਆ। ਜਲੰਧਰ ਵਿੱਚ ਵੀ ਸ੍ਰੀ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ 'ਚ ਸਾਰੇ ਪੰਜੇ ਸਿੰਘਾਂ ਦੀ ਅਗਵਾਈ ਹੇਠ ਭਰਤੀ ਹੋਈ, ਬੀਬੀ ਜੀ ਵੀ ਸ਼ਾਮਲ ਸੀਗੇ ਵਿੱਚ ਉਹਨਾਂ ਨਾਲ, ਸੋ ਉੱਥੇ ਵੀ ਭਰਵਾਂ ਹੁੰਗਾਰਾ ਮਿਲਿਆ। ਸੋ ਇਹਦੇ ਚੋਂ ਪੰਥ ਦੀ ਨਬਜ਼ ਪਹਿਚਾਣੀ ਜਾ ਸਕਦੀ ਆ ਵੀ ਘੱਟੋ ਘੱਟ ਪੰਥ ਦਾ 75% ਹਿੱਸਾ ਹੈ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਦੀ ਰਾਜਨੀਤੀ ਤੋਂ ਤੰਗ ਆ ਗਿਆ ਹੈ।
ਹੂੰ ਜੀ। ਇੱਥੇ ਇੱਕ ਸਵਾਲ ਹੋਰ ਵੀ ਬਣਦਾ ਨਾ, ਇਹ ਇਕੱਠ ਹੋ ਰਿਹਾ, ਭਰਤੀ ਹੋ ਰਹੀ ਆ, ਦਿਖ ਰਹੀ ਹੈਗੀ ਆ, ਫਿਰ ਜਿਹੜੀ ਅਕਾਲੀ ਦਲ ਭਰਤੀ ਕਰ ਗਿਆ 33 ਲੱਖ ਵਾਲੀ, 33 ਲੱਖ ਪਰਚੀਆਂ ਗਈਆਂ, ਉਹ ਤੇ ਫਿਰ ਇਹਦੇ ਨਾਲੋਂ ਮੇਰੇ ਹਿਸਾਬ ਨਾਲ ਘੱਟੋ ਘੱਟ ਨਹੀਂ 10-15 ਗੁਣਾ ਮਾਹੌਲ ਹੋਣਾ ਚਾਹੀਦਾ ਸੀ ਕਿ ਰੋਡ ਜਾਮ ਹੋਣੇ ਚਾਹੀਦੇ ਸੀ ਫਿਰ ਤੇ।
ਹਾਂ, ਉਹ ਕਿਤੇ ਨਜ਼ਰ ਨਹੀਂ। ਹਾਂਜੀ, ਉਹ ਕਿਤੇ ਹਾਂ ਹਾਂਜੀ ਹਾਂ ਬਿਲਕੁਲ, ਹਾਂ ਹਾਂ ਬਿਲਕੁਲ ਬਿਲਕੁਲ। ਸੋ ਇਸ ਤਰ੍ਹਾਂ ਹੀ ਇਹ ਤੁਹਾਡਾ ਬਿਲਕੁਲ ਅਹਿਮ ਸਵਾਲ ਹੈਗਾ ਵੀ ਉਹਨਾਂ ਦੀ ਭਰਤੀ ਦਾ ਤਾਂ ਪਤਾ ਹੀ ਨਹੀਂ ਲੱਗਿਆ ਕਿੱਦਾਂ ਹੋਈ ਕਿੱਦਾਂ ਨਹੀਂ, ਹੈ ਨਾ।
ਹੂੰ ਹੂੰ ਹੂੰ
ਸੋ ਉਹ ਮੈਨੂੰ ਲੱਗਦੀ ਸਾਰੀ ਕਾਗਜ਼ੀ ਕਾਰਵਾਈ ਆ, ਲੋਕਾਂ ਦੇ ਆਧਾਰ ਕਾਰਡਾਂ ਦੇ ਨੰਬਰ ਉਹ ਕਿਤੇ ਨਾ ਕਿਤੇ ਇਲੈਕਟੋਰਲ ਵੋਟਸ ਤੋਂ ਜਿਹੜਾ ਹੈਗਾ ਮਿਲ ਜਾਂਦੇ ਹੈਗੇ, ਉਹਦੇ ਆਧਾਰ ਤੇ ਉਹਨਾਂ ਨੇ 20, 50, 100 ਬੰਦੇ ਲਾ ਕੇ ਤੇ ਉਹ ਪਰਚੀਆਂ ਜਿਹੜੀਆਂ ਕੱਟ ਕੇ ਤੇ ਬੋਗਸ ਭਰਤੀ ਆ ਜਿਹੜੀ ਸ਼ੋਅ ਕਰ ਸੇ।
ਹੂੰ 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 ਹੂੰ
ਹੁਣ ਬਹੁਤ ਕੁਛ ਕਰਿਆ ਜਾ ਸਕਦਾ। ਹੁਣ ਇਹ ਲੱਗ ਰਿਹਾ ਹੈਗਾ, ਇੱਕ ਸਾਡੇ ਕੋਲ ਰਿਪੋਰਟ ਆਈ ਹੈਗੀ ਆ ਵੀ ਭਾਰਤੀ ਜਨਤਾ ਪਾਰਟੀ ਨੇ 40 ਲੱਖ ਵੋਟਰ ਆ ਉਹਨਾਂ ਨੇ ਨਾ ਆਪਣਾ ਜਿਹੜਾ ਪੈਟ ਵਰਕਰ ਆ ਉਹ ਵੋਟਰ ਨਿਸ਼ਾਨਦੇਹੀ ਕਰ ਲਈ ਹੈਗੀ ਆ।
ਹੂੰ ਹੂੰ ਹੂੰ
ਉਹ ਵੋਟਰ ਮਹਾਰਾਸ਼ਟਰ ਵਿੱਚ ਵੀ ਵੋਟਾਂ ਪਾਉਂਦਾ, ਉਹ ਵੋਟਰ ਹਰਿਆਣੇ 'ਚ ਵੀ ਵੋਟਾਂ ਪਾਉਂਦਾ। ਹੁਣ ਉਹੀ ਵੋਟਰ ਆ ਜਿਹੜਾ ਪੱਛਮੀ ਬੰਗਾਲ 'ਚ ਤਬਦੀਲ ਹੋ ਰਿਹਾ, ਉਹੀ ਵੋਟਰ ਪੰਜਾਬ 'ਚ ਵੀ ਆਏਗਾ। ਉਹਨਾਂ ਨੇ ਆਪਣੇ RSS ਤੇ ਭਾਜਪਾ ਦੇ 40 ਲੱਖ ਵੋਟਰਾਂ ਦਾ ਵੋਟਰ ਕਾਰਡ ਹਰੇਕ ਸਟੇਟ 'ਚ ਬਣਾ ਲਏ ਹੋਏ ਆ, ਹਰੇਕ ਸਟੇਟ 'ਚ ਉਹਨਾਂ ਦੇ ਆਧਾਰ ਕਾਰਡ ਬਣਾ ਲਏ ਹੋਏ ਆ, ਕਿਉਂਕਿ ਹੁਣ ਜਦੋਂ ਇੱਕ ਵਾਰੀ ਆਧਾਰ ਕਾਰਡ ਬਣ ਗਿਆ ਉਹਨਾਂ ਬੰਦਿਆਂ ਨੂੰ ਵਾਪਸ ਸੈਂਟਰ ਵਿੱਚ ਜਾਣ ਦੇ ਉਹਨਾਂ ਦੀ ਫੋਟੋਆਂ ਤੇ ਫਿੰਗਰਪ੍ਰਿੰਟ ਹੈਗੇ ਆ, ਸਿਰਫ ਸੈਂਟਰ 'ਚੋਂ ਪ੍ਰਿੰਟ ਹੀ ਕਰਨਾ ਵੀ ਇਹਦਾ ਐਡਰੈਸ ਕੋਈ ਪੱਛਮੀ ਬੰਗਾਲ ਦਾ ਪਾ ਕੇ ਉੱਥੋਂ ਦਾ ਕਰ ਦਿਓ ਜਾਂ ਇਹਦਾ ਐਡਰੈਸ ਹਰਿਆਣੇ ਦਾ ਪਾ ਕੇ।
ਹੂੰ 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 ਜੀ ਜੀ। ਮਤਲਬ ਇਦਾਂ ਦਾ ਸੰਭਵ ਹੈਗਾ ਹੈ ਜਾਂ ਇਹਦੇ ਬਾਰੇ?
ਹਾਂ ਨਹੀਂ ਹੋ ਰਿਹਾ ਜੀ, ਹੋ ਰਿਹਾ, ਇਹ ਰਿਪੋਰਟਾਂ ਆ ਰਹੀਆਂ ਨੇ ਵੀ ਉਹ ਲਗਾਤਾਰ ਇਸ ਤਰ੍ਹਾਂ ਹੁਣ ਕਰ ਰਹੇ ਨੇ, ਹਨਾ।
ਜੀ ਜੀ। ਹੂੰ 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 ਹੂੰ
ਤੇ ਵੀ ਉਹ 40 ਲੱਖ ਪੈਟ ਵੋਟਰ ਆ, ਉਹਨੇ ਬੋਲਣਾ ਹੈ ਨਹੀਂ ਵੀ ਮੈਂ, ਕਿਉਂਕਿ ਉਹ ਭਾਜਪਾ ਦਾ ਪੱਕਾ ਮੈਂਬਰ ਹੈਗਾ।
ਹੂੰ, ਜੀ ਜੀ।
ਸੋ ਹੁਣ ਇਹ ਹੈਗਾ ਵੀ ਜਿਹੜਾ ਇਹ ਭਾਰਤ ਨੂੰ ਜਿੱਤਣ ਦਾ ਸੁਪਨਾ ਹੈਗਾ, ਸੋ ਉਹ ਇਦਾਂ ਪੂਰਾ ਕਰਨਾ ਵੀ 40 ਲੱਖ ਵੋਟਰ ਰਿਵੋਲਵ ਹੋਏਗਾ, ਕਿਤੇ ਵੀ ਵੋਟਾਂ ਆਉਣ ਇਹੋ ਹੀ 40 ਲੱਖ ਵੋਟਰ ਆ ਜਿਹੜਾ ਹਰੇਕ ਸਟੇਟ 'ਚ ਪਹੁੰਚ ਜਾਣਾ।
ਉਹ ਇਦਾਂ ਪੂਰਾ ਹੋਊਗਾ। ਹੂੰ ਹੂੰ
ਸੋ ਦਿੱਲੀ ਵਿੱਚ ਵੀ ਹੋ ਸਕਦਾ ਇਸ ਤਰ੍ਹਾਂ ਹੋਇਆ ਹੋਵੇ, ਮਹਾਰਾਸ਼ਟਰ 'ਚ ਤਾਂ ਇਦਾਂ ਹੋਇਆ ਹੀ ਹੋਇਆ।
ਹੂੰ ਜੀ ਜੀ।
ਸੋ ਮਹਾਰਾਸ਼ਟਰ ਵਿੱਚ ਸਾਰੀਆਂ ਲਗਭਗ ਸਾਰੀਆਂ ਲੋਕ ਸਭਾ ਸੀਟਾਂ 10-11 ਮਿਲੀਆਂ ਜਿਨ੍ਹਾਂ ਦੀਆਂ 48-50 ਸੀਗੀਆਂ, ਵੀ ਉਹ ਤੋਂ 6 ਮਹੀਨਿਆਂ ਬਾਅਦ ਵਿਧਾਨ ਸਭਾ 'ਚ ਉਹ ਬਹੁਮਤ ਨਾਲ ਸਰਕਾਰ ਬਣਾ ਜਾਂਦੇ ਆ।
ਹੂੰ ਜੀ। ਹੂੰ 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 ਹੂੰ
ਸੋ ਇਹ ਸਟ੍ਰੈਟਜੀ ਆ, ਬਹੁਤ ਸਾਰੇ ਪੱਤਰਕਾਰ ਆ ਜਿਹੜੀ ਇਹਦੇ ਤੇ ਕੰਮ ਕਰ ਰਹੇ ਹੈਗੇ ਆ।
ਜੀ।
ਸੋ ਇਸ ਤਰ੍ਹਾਂ ਸੰਭਵ ਹੈ ਵੀ akali dal ਆ ਜਿਹੜਾ ਵੋਟਰ ਕਾਰਡ ਦੇ ਆਧਾਰ ਤੇ ਉਹ ਸਾਰਾ ਬਣਾ ਗਿਆ ਹੋਵੇ, ਪਰ ਆਹ ਭਰਤੀਆਂ ਦਿਖ ਰਹੀਆਂ ਨੇ, ਵੱਡੇ ਇਕੱਠ ਹੋ ਰਹੇ ਆ, ਲੈਕਚਰ ਹੋ ਰਹੇ ਆ।
ਹੂੰ ਹੂੰ ਹੂੰ
ਸੋ ਸੁਖਬੀਰ ਸਿੰਘ ਬਾਦਲ ਦੀ ਰਾਜਨੀਤੀ ਤੋਂ ਸਿਰਫ ਹਾਲੇ ਉਹਨਾਂ ਦੇ ਨੇੜਲੇ ਲਾਲਚੀ 20 ਤੋਂ 25% ਲੋਕ ਉਹਨਾਂ ਦੇ ਨਾਲ ਨੇ।
ਜੀ।
ਸੋ ਬਲਵਿੰਦਰ ਸਿੰਘ ਭੂੰਦੜ ਦਾ ਦੁਬਾਰਾ ਆਇਆ ਹੈਗਾ ਵੀ ਆਪਾਂ ਏਕਤਾ ਕਰੀਏ ਜਾਂ ਸਾਰੇ ਸਾਂਝੇ ਆ, ਉਹਦੇ ਵਿਰੋਧ ਵਿੱਚ ਜਿਹੜਾ ਪੰਜ ਮੈਂਬਰੀ ਕਮੇਟੀ ਨੇ ਵੀ ਇਹ ਲਾਇਆ ਹੈਗਾ ਵੀ ਪਹਿਲਾਂ ਇਹ ਫੈਸਲਾ ਕਰੋ ਵੀ ਪੰਥ ਵਿੱਚ ਦੁਫਾੜ ਕਿਹਨੇ ਪਾਇਆ, ਪੰਥ ਵਿਰੋਧੀ ਸ਼ਕਤੀਆਂ ਦੇ ਹੱਥਾਂ ਵਿੱਚ ਕੌਣ ਖੇਡਿਆ, ਅਕਾਲ ਤਖਤ ਦੀਆਂ ਪਰੰਪਰਾਵਾਂ ਦੀ ਨੂੰ ਜਿਹੜੀ ਹੈਗੀ ਆ ਬੇਅਦਬੀ ਕਿਹਨੇ ਕਰੀ ਆ।
ਹੂੰ ਹੂੰ
ਸੋ ਪਹਿਲਾਂ ਦੋਸ਼ੀ ਤੈਅ ਕਰੋ, ਦੋਸ਼ੀ ਤੈਅ ਕਰਕੇ ਉਹਨਾਂ ਨੂੰ ਬਾਹਰ ਕੱਢਿਆ ਜਾਵੇ, ਬਾਕੀ ਪੰਥ ਦੀ ਜਿਹੜੀ ਏਕਤਾ ਹੈਗੀ ਆ ਉਹ ਸਾਰਿਆਂ ਦੀ ਹੈਗੀ ਹੈਗੀ ਆ। ਸੋ ਡਿਸਾਈਡ ਕਰੋ। ਹੁਣ ਹਾਲੇ ਵੀ ਬਲਵਿੰਦਰ ਸਿੰਘ ਭੂੰਦੜ ਇਹ ਕਹਿ ਰਹੇ ਆ ਵੀ ਸਾਡੇ ਧੜੇ ਚ ਆ ਜਾਓ, ਹਨਾ। ਸੋ ਇਹ ਲਾਲਚ ਹੈਗਾ।
ਹੂੰ
ਸੋ ਜਿਹੜੀ ਅਕਾਲ ਤਖਤ ਸਾਹਿਬ ਦੇ ਥਰੂ ਮਰਿਆਦਾ ਹੈਗੀ ਆ, ਚਾਹੇ ਇਹਨਾਂ ਪੰਜ ਮੈਂਬਰਾਂ ਵਿੱਚ ਜਾਂ ਇਹਨਾਂ ਦੇ ਹਮਾਇਤੀਆਂ ਵਿੱਚ ਲੱਖ ਲਾਲਚ ਹੋਣਗੇ, ਵੀ ਅਸੀਂ ਅਕਾਲ ਤਖਤ ਦੀ ਅਥਾਰਟੀ ਨੂੰ ਵਰਤ ਕੇ ਆਪ ਰਾਜਨੀਤੀ ਕਰ ਲਈਏ।
ਹੂੰ ਹੂੰ ਹੂੰ
ਸਾਨੂੰ ਪਤਾ ਇਸ ਤਰ੍ਹਾਂ ਕੁਝ ਸੱਜਣਾ ਜਿਹੜੇ ਹੋਣਗੇ ਵਿੱਚੋਂ ਆਉਣਗੇ ਹਨਾ, ਪਰ ਥਰੂ ਪ੍ਰੋਸੈਸ ਹੈਗਾ ਵੀ ਜਿਹੜਾ ਉਹ ਇਹ ਪੰਜ ਮੈਂਬਰੀ ਕਮੇਟੀ ਹੋਈ ਹੈਗਾ, ਇਹ ਤੋਂ ਬਿਨਾਂ ਜਿਹੜੀਆਂ ਭਰਤੀਆਂ ਨੇ ਉਹ ਅਕਾਲ ਤਖਤ ਵੱਲੋਂ ਰੈਕਗਨਾਈਜ਼ਡ ਨਹੀਂ ਹੈਗੀਆਂ।
ਜੀ ਬਿਲਕੁਲ ਜੀ। ਦੂਜੇ ਬੰਨੇ ਭਾਜਪਾ ਦੀ ਵੀ ਅਕਾਲੀ ਦਲ ਨੂੰ ਲੈ ਕੇ ਪੈਣੀ ਨਜ਼ਰ ਕਿਤੇ ਨਾ ਕਿਤੇ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਫਿਰ ਇਹ ਵੀ ਹੋਏਗਾ ਕਿ ਕਿਹੜੇ ਧੜੇ ਦੇ ਨਾਲ ਕੀ ਕੁਝ ਕੀਤਾ ਜਾਵੇ ਜਾਂ ਕਿਹੜੇ ਧੜੇ ਦੇ ਨਾਲ ਮਿਲ ਕੇ ਜਿਹੜਾ ਹੈ ਅੱਗੇ ਚੱਲਿਆ ਜਾਵੇ ਤਾਂ ਕਿ 2027 ਦੀ ਜਿਹੜੀ ਪਲੈਨਿੰਗ ਹੋਵੇ ਇਸ ਦੇ ਵਿੱਚ ਕੀ ਕੁਝ ਹੋ ਸਕਦਾ?
ਹਾਂ, ਸੋ ਭਾਜਪਾ ਦੀ ਪੈਣੀ ਨਜ਼ਰ ਹੈਗੀ ਆ ਅਕਾਲੀ ਦਲ ਦੇ ਇਸ ਸੰਕਟ ਤੇ। ਉਹ ਇਹ ਸਮਝ ਰਹੇ ਹੈਗੇ ਆ ਵੀ ਸਾਡਾ ਜਿਹੜਾ ਹੈਗਾ ਵੀ ਅਕਾਲੀ ਦਲ ਤੋਂ ਬਿਨਾਂ ਸਾਡਾ ਵੋਟ ਬੈਂਕ ਨਹੀਂ ਵਧੇਗਾ, ਕਿਉਂਕਿ ਤੁਸੀਂ ਦੇਖਿਆ ਜਿਹੜਾ ਨਾ ਲੋਕ ਸਭਾ ਚੋਣਾਂ ਦੌਰਾਨ 18% ਤੱਕ ਪਹੁੰਚਿਆ ਸੀ, ਆਪਾਂ ਨੂੰ ਲੱਗਿਆ ਸੀ ਵੀ ਬਹੁਤ ਖਤਰਨਾਕ ਇਹਨਾਂ ਦਾ ਵਾਧਾ ਹੋਇਆ। ਅਸਲ 'ਚ ਉਹ ਫਿਰ ਜਿਹੜੀਆਂ ਜਿਹੜੀਆਂ ਜ਼ਿਮਨੀ ਚੋਣਾਂ ਹੋਈਆਂ ਉਹਦੇ ਵਿੱਚ ਸਪਸ਼ਟ ਹੈਗਾ ਜਿਹੜਾ 18% ਗਿਆ ਸੀ, ਅਸਲ 'ਚ ਬਹੁਤ ਸਾਰੇ ਜਿਹੜੇ ਇਹਨਾਂ ਦੇ ਉਮੀਦਵਾਰ ਆ ਵੱਖ-ਵੱਖ ਪਾਰਟੀਆਂ 'ਚੋਂ ਆਏ ਸੀ ਹਨਾ, ਜਿੱਦਾਂ ਸੋਹਣ ਸਿੰਘ ਠੰਡ ਵਾਲਾ ਹੋਰ ਆ ਸਾਰੇ ਹਨਾ। ਸੋ ਉਹ ਭਾਜਪਾ ਦਾ 10% ਹੀ ਵੋਟ ਬੈਂਕ ਆ, ਜਿਹੜਾ 6, 7, 8 ਜਾਂ ਜਿੱਥੋਂ ਤੱਕ ਵੀ ਹਰੇਕ ਵੋਟਰ ਲਈ ਹਰੇਕ ਉਹ ਇਹਨਾਂ ਦਾ ਆਪਣਾ ਨਿੱਜੀ ਵੋਟ ਬੈਂਕ ਸੀ ਜਿਹੜਾ ਹੈ ਅਕਾਲੀ ਦਲ ਦਾ ਸੀਗਾ, ਉਦਾਂ ਭੁਗਤਾ, ਪਰ ਉਹ ਆਪਣੇ ਲੀਡਰ ਦੀ ਉਹਦੇ ਕਰਕੇ ਉਹ ਜਿਹੜਾ ਹੋਇਆ।
ਉਹ ਅਕਾਲੀਆਂ ਵਾਲਾ ਹੀ ਸੀ ਕਿਤੇ,
ਸੋ ਹੁਣ ਉਹਨਾਂ ਦਾ ਫੇਰ 10 ਤੇ ਆ ਗਿਆ ਹੋਇਆ। ਸੋ ਭਾਜਪਾ ਨੂੰ ਐਸਟੀਮੇਟ ਤਾਂ ਹੈ ਵੀ 10% ਆ ਸਾਡਾ ਵੀ ਉਹ ਅਕਾਲੀ ਦਲ ਦੇ ਕਿਸੇ ਧੜੇ ਨਾਲ ਕਰਨਗੇ, ਪਰ ਕਿਹੜੇ ਧੜੇ ਨਾਲ ਕਰਨ ਹੈ? ਆਪਾਂ ਪਿਛਲੀ ਵਾਰ ਕਿਹਾ ਵੀ ਸੁਖਬੀਰ ਸਿੰਘ ਬਾਦਲ ਤੋਂ ਨਾਰਾਜ਼ ਆ ਅਮਿਤ ਸ਼ਾਹ ਉਹਨੇ, ਹੁਣ ਉਹ ਦੇਖ ਰਹੇ ਹੈਗੇ ਵੀ ਇਸ ਸਾਲ ਦੇ ਅੰਤ ਤੱਕ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਾ ਲਈਆਂ ਜਾਣ, ਉਹਦੇ ਚੋਂ ਜਿਹੜਾ ਧੜਾ ਉੱਭਰਦਾ ਸ਼੍ਰੋਮਣੀ ਕਮੇਟੀ ਚੋਣਾਂ 'ਚ ਉਹਦੇ ਨਾਲ ਫਿਰ ਏਕਤਾ ਕਰਕੇ ਜਾਂ ਜਿਹੜਾ ਹੈਗਾ ਸੀਟਾਂ ਦੇ ਲੈ ਦੇ ਕਰਕੇ ਅੱਗੇ ਵਧਿਆ ਜਾਊਗਾ।
ਜੀ ਬਿਲਕੁਲ ਜੀ, ਦੇਖਦੇ ਹਾਂ ਕਿ ਇਹ ਨੀਤੀ ਕਿੱਥੋਂ ਤੱਕ ਕਾਰਗਰ ਸਾਬਿਤ ਹੁੰਦੀ ਹੈ ਤੇ ਕੀ ਜਿਹੜੇ ਧੜੇ ਦੇ ਨਾਲ ਫਿਰ ਇਹਨਾਂ ਦੀ ਆਪਾਂ ਕਹਿ ਸਕਦੇ ਹਾਂ ਕਿ ਗਠਬੰਧਨ ਹੁੰਦਾ ਹੈ, ਕੀ ਉਹ ਸਿੱਖਾਂ ਦੇ ਹਿੱਤਾਂ ਨੂੰ ਅੱਗੇ ਰੱਖਿਆ ਜਾਵੇਗਾ ਜਾਂ ਕਿ ਜਿਹੜਾ ਹੈ ਜਿਸ ਤਰੀਕੇ ਦੇ ਨਾਲ ਕਾਰਵਾਈਆਂ ਪਿਛਲੇ ਲੰਬੇ ਸਮੇਂ ਤੋਂ ਇਹ ਜਿਹੜਾ 9 ਮਾਸ ਦਾ ਕਥਿਤ ਰਿਸ਼ਤਾ ਆਪਾਂ ਕਹਿ ਸਕਦੇ ਹਾਂ ਰਿਹਾ ਹੈਗਾ, ਜਿਸ ਦੇ ਵਿੱਚ ਸਿੱਖ ਹਿੱਤ ਤੇ ਬਹੁਤ ਪਿੱਛੇ ਰਹਿ ਗਏ, ਤਾਂ ਹੀ ਜਿਹੜੇ ਕੌਮ ਦੇ ਮੌਜੂਦਾ ਹਾਲਾਤ ਹੋਏ ਹੈਗੇ ਨੇ, ਸੰਸਥਾਵਾਂ ਜਿਸ ਦੇ ਵਿੱਚ ਕਿਤੇ ਨਾ ਕਿਤੇ ਜਿਨ੍ਹਾਂ ਦਾ ਘਾਣ ਹੋਇਆ ਹੈਗਾ।